ਸ਼ਿਵ ਸੈਨਾ ਵੱਲੋਂ ਵੀ ਅ, ਕੁਝ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਹਿ ਰਹੇ ਵੀ ਉਹ ਅ, ਸ਼ਬਦਾਵਲੀ ਜਿਹੜੀ ਵਰਤਦੇ ਉਹ ਸਹੀ ਨਹੀਂ ਹੈਗੀ।
ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਹੜਾ ਸਨਾਤਨ ਧਰਮ ਦੇ ਲੋਕ ਨੇ, ਕਦੀ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਹਰ ਧਰਮ ਦਾ ਸਨਮਾਨ ਕਰਦੇ ਆ। ਨਾਲੇ ਤਾਂ
ਸੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਵੀ ਕੋਈ ਵੀ ਭੜਕਾਊ ਬਿਆਨ ਨਹੀਂ ਦੇਗਾ। ਕੀ ਲੱਗਦਾ ਕਿ ਨ- ਅ, ਠੱਲ ਪਈ ਮਾੜੀ ਮੋਟੀ?
ਦੇਖੋ, ਨਾ ਤਾਂ ਅਸੀਂ ਲੋਕਾਂ ਨੇ ਕਿਸੇ ਵੀ ਧਰਮ ਦੇ ਬਰਖਲਾਫ ਕੋਈ ਬਿਆਨ ਪਹਿਲਾਂ ਦਿੱਤਾ ਤੇ ਨਾ ਕੋਈ ਐਸੀ ਸਾਡੀ ਸੋਚ ਹੈ।
ਹੂੰ
ਸਾਡਾ ਭਾਈਚਾਰਾ, ਸਾਡੇ ਨੌ ਮਾਸ ਦੇ ਰਿਸ਼ਤੇ ਹੈ, ਕੋਈ ਐਸਾ ਸਪੀਚ ਕੋਈ ਨਹੀਂ ਦਿੱਤੀ ਔਰ ਨਾ ਹੀ ਅੱਜ ਸਾਨੂੰ ਕੋਈ ਐਸਾ ਦੀ ਇਸ ਤਰ੍ਹਾਂ ਦੀ ਕੋਈ ਹਦਾਇਤ ਹੋਈ ਹੈ।
ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਜਿਹੜੀਆਂ ਕੁਝ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀਆਂ ਸੀਗੀਆਂ, ਜਿਹੜੀਆਂ ਹਿੰਦੂ ਸਿੱਖ ਭਾਈਚਾਰੇ 'ਚ ਵਿਗਾੜ ਪਾ ਰਹੀਆਂ ਸੀਗੀਆਂ ਜਾਂ ਟੋਂਚਬਾਜ਼ੀ ਵਾਲੀ ਵੀਡੀਓ ਸੀਗੀਆਂ ਵੀ ਦੇਖਿਆ ਢਾਤਾ, ਦੇਖਿਆ ਠੋਕਤਾ, ਕਿਸ ਕੋਈ ਜ਼ਿੰਮੇਵਾਰੀ ਲੈ ਰਿਹਾ, ਕੋਈ ਜਾਗੋ ਕੱਢ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਅੱਜ ਅਸੀਂ ਆਪਣਾ ਇੱਕ ਗਿਆਪਨ ਸੀਪੀ ਸਾਹਿਬ ਨੂੰ ਦੇਣ ਆਏ ਹਾਂ ਤਾਂ ਕਿ ਇਹਨਾਂ ਦੇ ਉੱਤੇ ਠੋਸ ਕਾਰਵਾਈ ਕੀਤੀ ਜਾ ਸਕੇ।
ਹੂੰ ਪਰ ਸ਼ਿਵ ਸੈਨਾ ਵੱਲੋਂ ਵੀ ਅ, ਕੁਝ ਜਥੇਬੰਦੀਆਂ, ਸਿੱਖ ਜਥੇਬੰਦੀਆਂ ਕਹਿ ਰਹੇ ਵੀ ਉਹ ਅ, ਸ਼ਬਦਾਵਲੀ ਜਿਹੜੀ ਵਰਤਦੇ ਉਹ ਸਹੀ ਨਹੀਂ ਹੈਗੀ।
ਨਹੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਨਹੀਂ। ਜਿਹੜਾ ਸਨਾਤਨ ਧਰਮ ਦੇ ਲੋਕ ਨੇ, ਕਦੀ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਹਰ ਧਰਮ ਦਾ ਸਨਮਾਨ ਕਰਦੇ ਆ। ਨਾਲੇ ਤਾਂ ਬਿਲਕੁਲ ਕਲੀਅਰ ਕਹਿੰਦੇ ਆ, ਅਸੀਂ ਕਿੱਦਾਂ ਬੋਲ ਸਕਦੇ ਹਾਂ ਜਦਕਿ ਗੁਰੂ ਸਾਡੇ, ਅਸੀਂ ਗੁਰੂਆਂ ਦੇ, ਗੁਰੂ ਸਾਡੇ, ਅਸੀਂ ਗੁਰੂਆਂ ਦੇ। ਜਿਹੜਾ ਹਿੰਦੂ ਸਮਾਜ ਤਾਂ ਗੁਰੂ ਘਰਾਂ ਦੀ ਸੇਵਾ ਕਰਦਾ, ਜਿਹੜਾ ਸਿੱਖ ਸਮਾਜ ਉਹ ਮੰਦਰਾਂ ਦੀ ਸੇਵਾ ਕਰਦਾ। ਅਸੀਂ ਤਾਂ ਵੱਖ ਹੋ ਹੀ ਨਹੀਂ ਸਕਦੇ। ਜਿਹੜੇ ਲੋਕ ਵੀ ਗੱਲ ਕਰਦੇ ਨੇ, ਜਿਹੜੇ ਲੋਕ ਵੀ ਗਲਤ ਗੱਲ ਕਰਦੇ ਨੇ, ਜਿਹੜੇ ਲੋਕ ਵੀ ਸਮਾਜ ਵਿਗਾੜ ਪਾਉਣ ਦੀ ਗੱਲ ਕਰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਦੇ ਕੇ ਆਏ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਟੰਡਨ ਸਾਹਿਬ, ਰੌਲਾ ਕਿਸ ਚੀਜ਼ ਦਾ ਹੈ? ਤੁਸੀਂ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ, ਦੂਜੇ ਪਾਸੇ ਲੋਕ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਹੈ, ਰੌਲਾ ਕੀ ਹੈ?
ਦੇਖੋ, ਜਦੋਂ ਸੰਦੀਪ ਥਾਪਰ ਤੇ ਹਮਲਾ ਕੀਤਾ ਗਿਆ, ਟਾਰਗੇਟ ਕਰਕੇ ਹਮਲਾ ਕੀਤਾ ਗਿਆ, ਬਸ ਠੀਕ ਹੋ ਗਈ ਨਾ।
ਹੂੰ, ਉੱਤੇ ਕਾਰਵਾਈ ਹੋਗੀ।
ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਵੀ ਦੇਖਿਆ ਜੀਭ ਦੀ ਹੱਡੀ ਨਹੀਂ ਹੁੰਦੀ, ਵੀ ਸਾਡੇ ਖਿਲਾਫ ਬੋਲੂਗੇ ਠੋਕਾਂਗੇ, ਜੇ ਤੁਸੀਂ ਬੋਲੂਗੇ ਅਸੀਂ ਤੁਹਾਡਾ ਸਿਰ ਪਾੜਾਂਗੇ, ਜੇ ਬੋਲੂਗੇ ਤੁਹਾਡੀ ਲੱਤਾਂ ਤੋੜਾਂਗੇ।
ਹੂੰ ਫਿਰ ਹੂੰ ਹੂੰ ਹੂੰ
ਉਹਨਾਂ ਲੋਕਾਂ ਦੇ ਖਿਲਾਫ ਅਸੀਂ ਐਪਲੀਕੇਸ਼ਨ ਦੇਣਾ ਹੈ ਵੀ ਇਹਨਾਂ ਲੋਕਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਹੂੰ ਤਾਂ ਕੀ ਆਸ਼ਵਾਸਨ ਦਿੱਤਾ ਗਿਆ ਫਿਰ?
ਆਸ਼ਵਾਸਨ ਦਿੱਤਾ ਗਿਆ ਵੀ ਜਿਹੜਾ ਵੀ ਮਾਹੌਲ ਵਿਗਾੜੇਗਾ, ਜਿਹੜਾ ਹੇਟ ਸਪੀਚ ਕਰੇਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਹੂੰ
ਅਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਏ ਹਾਂ, ਕੁਝ ਵੀਡੀਓ ਦੇ ਕੇ ਆਏ ਹਾਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਜ ਸੀਪੀ ਸਾਹਿਬ ਨੂੰ ਮਿਲੇ ਆ ਅਸੀਂ, ਤੇਜਾ ਜੀ ਨੂੰ, ਸੌਰੀ, ਡੀਸੀਪੀ ਸਾਹਿਬ ਨੂੰ ਮਿਲੇ ਆ। ਉਹ ਜਿਹੜੇ ਪਿਛਲੇ ਦਿਨੀ ਇਹ ਘਟਨਾ ਹੋਈ ਸੀਗੀ ਗੋਰਾ ਥਾਪਰ ਜੀ ਦੀ, ਉਹਦੇ ਸੰਬੰਧ 'ਚ ਕੁਝ ਇਸ਼ੂ ਸੀਗੇ ਸਾਡੇ, ਉਹ ਉਹਨਾਂ ਨਾਲ ਡਿਸਕਸ ਕੀਤੇ ਆ ਔਰ ਆਉਣ ਵਾਲਾ ਸਮੇਂ ਦੇ ਵਿੱਚ ਕੋਈ ਐਸਾ ਇਸ਼ੂ ਕ੍ਰੀਏਟ ਨਾ ਹੋਵੇ, ਉਹਦੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਔਰ ਸਦਭਾਵ ਔਰ ਵਧੀਆ ਤਰੀਕੇ ਨਾਲ ਸਮਾਜ ਚੱਲੇ, ਉਹਦੀਆਂ ਗੱਲਾਂ ਹੋਈਆਂ।
ਹੂੰ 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 ਪਰ ਸੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਵੀ ਕੋਈ ਵੀ ਭੜਕਾਊ ਬਿਆਨ ਨਹੀਂ ਦੇਗਾ। ਕੀ ਲੱਗਦਾ ਕਿ ਨ- ਅ, ਠੱਲ ਪਈ ਮਾੜੀ ਮੋਟੀ?
ਦੇਖੋ, ਨਾ ਤਾਂ ਅਸੀਂ ਲੋਕਾਂ ਨੇ ਕਿਸੇ ਵੀ ਧਰਮ ਦੇ ਬਰਖਲਾਫ ਕੋਈ ਬਿਆਨ ਪਹਿਲਾਂ ਦਿੱਤਾ ਤੇ ਨਾ ਕੋਈ ਐਸੀ ਸਾਡੀ ਸੋਚ ਹੈ।
ਹੂੰ ਹੂੰ
ਸਾਡਾ ਭਾਈਚਾਰਾ, ਸਾਡੇ ਨੌ ਮਾਸ ਦੇ ਰਿਸ਼ਤੇ ਹੈ, ਕੋਈ ਐਸਾ ਸਪੀਚ ਕੋਈ ਨਹੀਂ ਦਿੱਤੀ ਔਰ ਨਾ ਹੀ ਅੱਜ ਸਾਨੂੰ ਕੋਈ ਐਸਾ ਦੀ ਇਸ ਤਰ੍ਹਾਂ ਦੀ ਕੋਈ ਹਦਾਇਤ ਹੋਈ ਹੈ।
ਹੂੰ
ਠੀਕ ਹੈ ਨਾ ਜੀ? ਤੇ ਐਸਾ ਕੁਝ ਨਾ ਪਹਿਲਾਂ ਕਿਹਾ ਅਸੀਂ।
ਭਾਈਚਾਰਕ ਸਾਂਝ ਲਈ ਕੋਈ ਸੁਨੇਹਾ ਦੋਗੇ?
ਦੇਖੋ, ਇਹ ਜਿਹੜਾ ਭਾਈਚਾਰਾ ਪੰਜਾਬ ਦੇ ਅੰਦਰ, ਪੰਜਾਬ ਖੁਸ਼ਹਾਲ ਤਾਂ ਹੀ ਰਹਿ ਸਕਦਾ ਜੇ ਭਾਈਚਾਰਾ ਸਹੀ ਰਹੇ, ਪਰ one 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 side traffic ਨਹੀਂ ਚੱਲ ਸਕਦਾ, ਟੂ ਵੇ ਹੀ ਚੱਲਦਾ। ਜੇ ਭਾਈਚਾਰਾ ਸਾਂਝ ਰੱਖਣੀ ਹੈ, ਹੋਣੀ ਵੀ ਚਾਹੀਦੀ ਹੈ, ਸਾਡੀ ਸੋਚ ਐਸੀ ਹੈ, ਲੇਕਿਨ ਇਹ ਟੂ ਵੇ ਹੋਣੀ ਚਾਹੀਦੀ ਹੈ, ਇੱਕ ਪਾਸੇ ਨਹੀਂ। ਹਮੇਸ਼ਾ ਹਿੰਦੂ ਅ, ਜਿਹੜਾ ਸਨਾਤਨੀ ਹੈ, ਉਹ ਹਮੇਸ਼ਾ ਹੀ ਕਹਿ ਰਿਹਾ ਵੀ ਅਸੀਂ ਭਾਈਚਾਰੇ 'ਚ ਹਾਂ, ਲੇਕਿਨ ਦੂਸਰੇ ਪਾਸੇ ਐਸੀ ਹੈ, ਕਿਸ- ਕਿਸੇ ਵੇਲੇ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਨੂੰ ਹਰਟ ਕਰਦੀਆਂ। ਸਾ- ਦੋਨੋਂ ਪਾਸੇ ਭਾਈਚਾਰਾ ਸਾਂਝ ਹੋਣੀ ਚਾਹੀਦੀ ਹੈ।
ਠੀਕ।